ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ, ਜਿੱਥੇ ਹਫ਼ਤੇ ਦੇ ਵਿੱਚ ਇੱਕ ਦਿਨ ਇਤਿਹਾਸ ਦੀ ਕਲਾਸ ਲਾਈਵ ਇਤਿਹਾਸ ਚੱਲ ਰਿਹਾ। ਸੋ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅਸੀਂ ਵੀ ਉਪਰਾਲਾ ਕਰ ਰਹੇ ਹਾਂ ਕਿ ਸਾਰੇ ਬੱਚਿਆਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਇਤਿਹਾਸ ਬਾਰੇ ਜਾਣਕਾਰੀ ਹੋਵੇ ਤੇ ਗੁਰੂ ਨਾਨਕ ਸਾਹਿਬ ਜੀ ਦੇ ਇਤਿਹਾਸ ਦੇ ਸਵਾਲ ਜਵਾਬ ਜਿਹੜੇ ਉਹ ਸਾਰੇ ਬੱਚਿਆਂ ਦੇ ਨਾਲ ਕੀਤੇ ਜਾਣ। ਤੇ ਅੱਜ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੇ ਵਿੱਚੋਂ ਬੱਚਿਆਂ ਕੋਲੋਂ ਸਵਾਲ ਜਵਾਬ ਕਰਾਂਗੇ। ਇੱਕ ਵਾਰ ਜਿੰਨੇ ਵੀ ਵਿਦਿਆਰਥੀ ਕਲਾਸ ਵਿੱਚ ਹਾਜ਼ਰ ਨੇ, ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਬੱਚੇ ਇਹਨਾਂ ਪੰਕਤੀਆਂ ਨੂੰ ਪੜ੍ਹੋ, ਮੈਂ ਅੱਗੇ ਬੋਲਦਾ ਆ, ਤੁਸੀਂ ਪਿੱਛੇ ਬੋਲਣਾ। ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ।
ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ।
ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਪ੍ਰਗਟ ਭਈ ਸਗਲੇ ਜੁਗ ਅੰਤਰ, ਪ੍ਰਗਟ ਭਈ ਸਗਲੇ ਜੁਗ ਅੰਤਰ।
ਪ੍ਰਗਟ ਭਈ ਸਗਲੇ ਜੁਗ ਅੰਤਰ, ਪ੍ਰਗਟ ਭਈ ਸਗਲੇ ਜੁਗ ਅੰਤਰ।
ਗੁਰ ਨਾਨਕ ਕੀ ਵਡਿਆਈ, ਗੁਰ ਨਾਨਕ ਕੀ ਵਡਿਆਈ।
ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ।
ਜਿਹੜੇ ਗੁਰੂ ਨਾਨਕ ਸਾਹਿਬ ਜੀ ਨੇ ਸਾਰੇ ਸੰਸਾਰ ਨੂੰ ਸੁਧਾਰਨ ਦਾ ਯਤਨ ਕੀਤਾ, ਸਹੀ ਰਸਤੇ ਤੇ ਪਾਇਆ, ਉਹਨਾਂ ਦੇ ਬਾਰੇ ਆਪਾਂ ਸਵਾਲ ਜਵਾਬ ਕਰਨੇ ਨੇ। ਹਾਂਜੀ, ਛੋਟੇ ਬੱਚੇ ਜਾਂ ਵੱਡੇ ਜਿੰਨੇ ਵੀ ਹੈ, ਹਰੇਕ ਸਵਾਲ ਦੇ ਵਿੱਚ ਹੱਥ ਖੜਾ ਕਰਨਗੇ ਤੇ ਮੈਂ ਜਿਹਨੂੰ ਕਹੂੰਗਾ ਉਹੀ ਜਵਾਬ ਦੇਗਾ ਤੇ ਕੈਮਰਾਮੈਨ ਉਹਦੇ ਵੱਲ ਕੈਮਰਾ ਘੁਮਾਏਗਾ। ਹਾਂਜੀ, ਪਹਿਲਾ ਸਵਾਲ, ਸਿੱਖ ਧਰਮ ਦੀ ਨੀਂਹ ਕਿਸ ਨੇ ਰੱਖੀ? ਹੱਥ ਖੜੇ ਤੇ ਜਵਾਬ ਉੱਚੀ ਆਵਾਜ਼ ਚ ਆਉਣਾ ਚਾਹੀਦਾ ਹੈ, ਕਿਉਂਕਿ ਮੇਰੇ ਕੋਲ ਮਾਈਕ ਹੈ ਤੇ ਇਹੀ ਆਵਾਜ਼ ਨੂੰ ਕਵਰ ਕਰੇਗਾ। ਹਾਂਜੀ, ਅੰਗਦ ਵੱਲ ਘੁਮਾਓ।
ਸ਼੍ਰੀ ਗੁਰੂ ਨਾਨਕ ਦੇਵ ਜੀ।
ਉੱਚੀ ਬੋਲੋ ਥੋੜਾ ਜਿਹਾ।
ਸ਼੍ਰੀ ਗੁਰੂ ਨਾਨਕ ਦੇਵ ਜੀ।
ਹਾਂਜੀ, ਕਿੰਨੇ ਰੱਖੀ?
ਸ਼੍ਰੀ ਗੁਰੂ ਨਾਨਕ ਦੇਵ ਜੀ।
ਠੀਕ ਹੈ ਜੀ। ਅਗਲਾ ਸਵਾਲ, ਗੁਰੂ ਨਾਨਕ ਦੇਵ ਜੀ ਦੀ ਭੈਣ ਦਾ ਨਾਮ ਕੀ ਸੀ? ਜਸਰਾਜ ਕੌਰ।
ਬੀਬੀ ਨਾਨਕੀ।
ਇੱਕ ਮਿੰਟ। ਹਾਂਜੀ, ਬੇਬੇ ਬੇਬੇ ਨਾਨਕੀ ਜੀ, ਸ਼ਾਬਾਸ਼।
ਨਾਨਕੀ।
ਬੇਬੇ ਨਾਨਕੀ ਜੀ ਗੁਰੂ ਨਾਨਕ ਸਾਹਿਬ ਜੀ ਤੋਂ ਕਿੰਨੇ ਸਾਲ ਵੱਡੇ ਨੇ? ਹੱਥ ਖੜੇ। ਮੁਸਕਾਨ ਕੌਰ।
ਪੰਜ ਸਾਲ।
ਹਾਂਜੀ, ਪੰਜ ਸਾਲ ਵੱਡੇ ਨੇ, ਸ਼ਾਬਾਸ਼। ਗੁਰੂ ਜੀ ਨੇ ਕਿੰਨੇ ਉਮਰ ਵਿੱਚ ਜਨੇਊ ਪਾਉਣ ਤੋਂ ਇਨਕਾਰ ਕੀਤਾ ਸੀ? ਹਾਂਜੀ, ਅਹ ਜਸ਼ਨਪ੍ਰੀਤ ਸਿੰਘ, ਦੁਬਾਰਾ ਬੋਲੋ। ਦਸ ਸਾਲ ਦੀ ਉਮਰ ਵਿੱਚ, ਸ਼ਾਬਾਸ਼। ਬੇਟਾ ਉਧਰ ਹੀ ਰੱਖੋ, ਥੋੜਾ ਟਾਈਮ ਬੱਚਿਆਂ ਵੱਲ ਹੀ ਰਹਿਣ ਦਿਓ, ਬਸ ਇੱਕ ਥਾਂ ਤੇ ਅਟਕਿਆ ਰਹਿਣ ਦਿਓ। ਹਾਂਜੀ, ਦਸ ਸਾਲ ਦੀ ਉਮਰ ਵਿੱਚ। ਗੁਰੂ ਜੀ ਮੱਝੀਆਂ ਦੇ ਵਾਗੀ ਕਿੰਨੇ ਸਾਲ ਦੀ ਉਮਰ ਦੇ ਵਿੱਚ ਬਣੇ? ਭਾਵ ਕਿੰਨੇ ਸਾਲ ਦੀ ਉਮਰ ਵਿੱਚ ਉਹਨਾਂ ਨੇ ਮੱਝੀਆਂ ਚਾਰੀਆਂ? ਸੁਖਮਨਪ੍ਰੀਤ ਸਿੰਘ।
ਬਾਰਾਂ ਸਾਲ ਦੀ।
ਹਾਂਜੀ, ਸ਼ਾਬਾਸ਼, ਬਾਰਾਂ ਸਾਲ ਦੀ ਉਮਰ। ਗੁਰੂ ਜੀ ਦਾ ਵਿਆਹ ਕਿੰਨੇ ਸਾਲ ਦੀ ਉਮਰ ਵਿੱਚ ਹੋਇਆ? ਸਿਰਫ ਕਿੰਨੇ ਸਾਲ ਦੀ ਉਮਰ ਵਿੱਚ ਹੀ ਹੋਇਆ, ਇਹੀ ਹੀ ਦੱਸਣਾ ਆ। ਸ੍ਰਿਸ਼ਟੀ ਕੌਰ।
ਅਠਾਰਾਂ ਸਾਲ ਦੀ ਸੀ।
ਅਠਾਰਾਂ ਸਾਲ ਦੀ ਉਮਰ ਵਿੱਚ, ਸ਼ਾਬਾਸ਼। ਹੁਣ ਇਹ ਦੱਸੋ ਕਿਸ ਦੇ ਨਾਲ ਹੋਇਆ? ਹਰਲੀਨ ਕੌਰ। ਹਾਂਜੀ, ਬੀਬੀ ਸੁਲੱਖਣੀ ਜੀ ਜਾਂ ਮਾਤਾ ਸੁਲੱਖਣੀ ਜੀ, ਠੀਕ ਹੈ ਜੀ। ਗੁਰੂ ਨਾਨਕ ਦੇਵ ਜੀ ਦੇ ਸਹੁਰੇ ਦਾ ਨਾਮ ਕੀ ਸੀ? ਗੁਰਨੀਤ ਕੌਰ।
ਮੂਲ ਚੰਦ।
ਮੂਲ ਚੰਦ ਜੀ, ਸ਼ਾਬਾਸ਼। ਮੂਲ ਚੰਦ ਜੀ ਕਿੱਥੋਂ ਦੇ ਰਹਿਣ ਵਾਲੇ ਸੀ? ਹਾਂਜੀ, ਅਰਸ਼ਦੀਪ ਸਿੰਘ।
ਜੀ।
ਸ੍ਰਿਸ਼ਟੀ।
ਬਟਾਲੇ।
ਬਟਾਲੇ ਦੇ, ਸ਼ਾਬਾਸ਼। ਗੁਰੂ ਜੀ ਦੇ ਜੀਜਾ ਜੀ ਦਾ ਨਾਮ ਕੀ ਸੀ? ਅਹ ਜਸਨੀਤ ਕੌਰ।
ਭਾਈ ਜੈ ਰਾਮ ਜੀ।
ਹਾਂਜੀ, ਭਾਈ ਜੈ ਰਾਮ ਜੀ। ਗੁਰੂ ਜੀ ਆਪਣੇ ਜੀਜੇ ਕੋਲ ਕਿਸ ਸਥਾਨ ਤੇ ਗਏ? ਗੁਰਨੀਤ ਕੌਰ।
ਜਲੰਧਰ।
ਹਾਂਜੀ, ਸੁਲਤਾਨਪੁਰ ਲੋਧੀ, ਸ਼ਾਬਾਸ਼। ਗੁਰੂ ਨਾਨਕ ਦੇਵ ਜੀ ਕਿੱਥੋਂ ਦੇ ਨਵਾਬ ਦੇ ਮੋਦੀ ਬਣੇ? ਕਿੱਥੋਂ ਦੇ ਨਵਾਬ ਦੇ ਮੋਦੀ ਬਣੇ?
ਸੁਲਤਾਨ।
ਸੁਲਤਾਨਪੁਰ, ਹਾਂਜੀ। ਸੁਲਤਾਨਪੁਰ ਨੇ ਦੇ ਨਵਾਬ ਸੀ ਜਿਹੜਾ, ਉਹਦਾ ਨਾਮ ਕੀ ਸੀ? ਸੁਲਤਾਨਪੁਰ ਦੇ ਨਵਾਬ ਦਾ ਨਾਮ ਬੇਟਾ ਸਹੀ ਕਰੋ। ਸੁਲਤਾਨਪੁਰ ਦੇ ਨਵਾਬ ਦਾ ਨਾਮ ਅਹ ਸੰਦੀਪ।
ਨਵਾਬ ਦੌਲਤ ਖਾਨ।
ਹਾਂ, ਨਵਾਬ ਦੌਲਤ ਖਾਂ, ਸ਼ਾਬਾਸ਼। ਭਾਈ ਲਾਲੋ ਜੀ ਕਿੱਥੋਂ ਦੇ ਰਹਿਣ ਵਾਲੇ ਸੀ? ਬੜੇ ਧਿਆਨ ਨਾਲ, ਕਿਉਂਕਿ ਹੁਣ ਤੁਸੀਂ ਅੱਗੇ ਕਨਫਿਊਜ਼ ਹੋਣਾ ਹੈ, ਤੁਸੀਂ ਹੋਰ ਕਿਸੇ ਦਾ ਹੋਰ ਜਗ੍ਹਾ ਦਾ ਦੱਸ ਦਿਆ ਕਰਨਾ ਆ। ਭਾਈ ਲਾਲੋ ਜੀ ਕਿੱਥੋਂ ਦੇ ਰਹਿਣ ਵਾਲੇ ਸੀ? ਗੁੰਦੀਪ ਕੌਰ।
ਐਮਨਾਬਾਦ।
ਐਮਨਾਬਾਦ, ਠੀਕ ਹੈ ਜੀ। ਭਾਈ ਲਾਲੋ ਜੀ ਕੀ ਕੰਮ ਕਰਦੇ ਸੀ? ਹੱਥ ਖੜੇ। ਨੀਲਮ।
ਤਰਖਾਣ।
ਹਾਂਜੀ, ਤਰਖਾਨ ਦਾ, ਸ਼ਾਬਾਸ਼। ਗੁਰੂ ਨਾਨਕ ਦੇਵ ਜੀ ਨੂੰ ਅਹ ਐਮਨਾਬਾਦ ਦੇ ਹਾਕਮ ਦੇ ਅਹਿਲਕਾਰ ਦਾ ਨਾਮ ਕੀ ਸੀ? ਐਮਨਾਬਾਦ ਵਿਖੇ ਇੱਕ ਹਾਕਮ ਦਾ ਅਹਿਲਕਾਰ ਸੀ, ਉਹਦਾ ਨਾਮ ਕੀ ਸੀ? ਅਹ ਗੁਰਨੀਤ।
ਮਲਕ ਭਾਗੋ।
ਮਲਕ ਭਾਗੋ। ਸੱਜਣ ਠੱਗ ਕਿੱਥੋਂ ਦਾ ਰਹਿਣ ਵਾਲਾ ਸੀ? ਹਾਂਜੀ, ਸੰਦੀਪ।
ਜੀ ਤੁਲੰਬਾ ਪਿੰਡ।
ਹਾਂ, ਤੁਲੰਬੇ ਦਾ ਰਹਿਣ ਵਾਲਾ ਸੀ। ਸੱਜਣ ਠੱਗ ਰਾਹੀਆਂ ਨੂੰ ਕਿਵੇਂ ਲੁੱਟਦਾ ਸੀ? ਇਹ ਸਵਾਲ ਥੋੜਾ ਜਿਹਾ ਤੁਸੀਂ ਚੰਗੀ ਤਰੀਕੇ ਨਾਲ ਦੱਸਣਾ। ਸੱਜਣ ਠੱਗ ਜਿਹੜਾ ਸੀ, ਉਹ ਰਾਹੀਆਂ ਨੂੰ ਕਿਵੇਂ ਲੁੱਟਦਾ ਸੀ? ਹਾਂਜੀ, ਗੁਰਨੀਤ ਕੌਰ।
ਸਾਧੂ ਫਕੀਰਾਂ ਵਾਲੇ ਕੱਪੜੇ ਪਾ ਕੇ, ਚੰਗਾ ਖਾਣ ਨੂੰ, ਚੰਗਾ ਪਹਿਨ ਅਹ ਪਹਿਨਣ ਨੂੰ ਤੇ ਚੰਗਾ ਬਿਸਤਰਾ ਦਿੰਦਾ ਸੀ ਤੇ
ਹੂੰ, ਅੱਗੇ ਜਦੋਂ ਮੁਸਾਫਰ
ਜਦੋਂ ਮੁਸਾਫਰ ਸੌਂ ਜਾਂਦੇ ਤੇ ਉਹਨਾਂ ਨੂੰ ਮਾਰ ਕੇ ਲੁੱਟ ਲੈਂਦਾ ਸੀ।
ਠੀਕ ਹੈ। ਹਰਿਦੁਆਰ ਕਿਸ ਨਦੀ ਦੇ ਕੰਢੇ ਤੇ ਹੈ? ਹਰਿਦੁਆਰ ਕਿਸ ਨਦੀ ਦੇ ਕੰਢੇ ਤੇ ਹੈ? ਅਹ ਸੰਦੀਪ।
ਜੀ ਗੰਗਾ ਨਦੀ।
ਗੰਗਾ ਨਦੀ ਦੇ, ਸ਼ਾਬਾਸ਼। ਜਦੋਂ ਗੁਰੂ ਨਾਨਕ ਦੇਵ ਜੀ ਹਰਿਦੁਆਰ ਗਏ ਤਾਂ ਉੱਥੇ ਕਿਹੜਾ ਮੇਲਾ ਲੱਗਿਆ ਹੋਇਆ ਸੀ? ਹਰਿਦੁਆਰ ਜ ਗਏ ਜਦੋਂ। ਜਸ਼ਨ। ਹਾਂਜੀ, ਸ਼ਾਬਾਸ਼, ਵਿਸਾਖੀ ਦਾ। ਹਰਿਦੁਆਰ ਵਾਲੇ ਹਰਿਦੁਆਰ ਵਿੱਚ ਲੋਕੀ ਕਿਹੜੇ ਪਾਸੇ ਪਾਣੀ ਸੁੱਟ ਰਹੇ ਸਨ? ਹਰਿਦੁਆਰ ਵਿੱਚ ਲੋਕ ਪਾਣੀ ਕਿਹੜੇ ਪਾਸੇ ਨੂੰ ਸੁੱਟ ਰਹੇ ਸੀ? ਸ੍ਰਿਸ਼ਟੀ ਕੌਰ।
ਚੜ੍ਹਦੇ ਪਾਸੇ।
ਚੜ੍ਹਦੇ ਪਾਸੇ ਨੂੰ, ਸ਼ਾਬਾਸ਼। ਗੁਰੂ ਨਾਨਕ ਦੇਵ ਜੀ ਨੇ ਕਿਹੜੇ ਪਾਸੇ ਵੱਲ ਪਾਣੀ ਸੁੱਟਣਾ ਸ਼ੁਰੂ ਕਰ ਦਿੱਤਾ?
ਗੁਰੂ ਨਾਨਕ ਦੇਵ ਜੀ ਨੇ ਕਿਹੜੇ ਪਾਸੇ ਵੱਲ ਪਾਣੀ ਸੁੱਟਣਾ ਸ਼ੁਰੂ ਕਰ ਦਿੱਤਾ? ਜਸਨੀਤ ਕੌਰ ਵੱਲ ਕਰੋ।
ਲਹਿੰਦੇ ਪਾਸੇ ਵੱਲ।
ਲਹਿੰਦੇ ਪਾਸੇ ਵੱਲ, ਠੀਕ ਹੈ ਜੀ। ਜਦੋਂ ਗੁਰੂ ਜੀ ਨੇ ਲੋਕਾਂ ਤੋਂ ਪੁੱਛਿਆ ਕਿ ਤੁਸੀਂ ਸਾਰੇ ਪਾਣੀ ਕਿੱਧਰ ਸੁੱਟ ਰਹੇ ਹੋ, ਤਾਂ ਲੋਕਾਂ ਨੇ ਕੀ ਜਵਾਬ ਦਿੱਤਾ? ਜਦੋਂ ਗੁਰੂ ਜੀ ਨੇ ਲੋਕਾਂ ਨੂੰ ਪੁੱਛਿਆ ਤਾਂ ਲੋਕਾਂ ਨੇ ਕੀ ਜਵਾਬ ਦਿੱਤਾ? ਲੋਕਾਂ ਨੇ ਕੀ ਜਵਾਬ ਦਿੱਤਾ?
ਤੁਸੀਂ ਪਾਣੀ ਕਿਸ ਨੂੰ ਦੇ ਰਹੇ?
ਨਹੀਂ ਨਹੀਂ ਨਹੀਂ। ਹਾਂਜੀ ਸੰਦੀਪ।
ਜੀ, ਲੋਕਾਂ ਨੇ ਜਵਾਬ ਦਿੱਤਾ, ਅਸੀਂ ਆਪਣੇ ਮਰ ਚੁੱਕੇ ਵੱਡੇ ਵਡੇਰਿਆਂ ਨੂੰ ਪਾਣੀ ਦੇ ਰਹੇ ਹਾਂ।
ਹਾਂ, ਸ਼ਾਬਾਸ਼। ਜਦੋਂ ਲੋਕਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਪੁੱਛਿਆ ਤੁਸੀਂ ਲਹਿੰਦੇ ਪਾਸੇ ਪਾਣੀ ਕਿਉਂ ਸੁੱਟ ਰਹੇ ਹੋ, ਤਾਂ ਗੁਰੂ ਨਾਨਕ ਸਾਹਿਬ ਜੀ ਨੇ ਕੀ ਜਵਾਬ ਦਿੱਤਾ? ਜਦੋਂ ਲੋਕਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਪੁੱਛਿਆ। ਹਾਂਜੀ ਗੁਰਨੀਤ ਕੌਰ।
ਮੈਂ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ ਹਾਂ, ਉਹ ਤੇ ਤਿੰਨ ਸੌ ਸਾਢੇ ਤਿੰਨ ਸੌ ਮੀਲ ਦੂਰ ਹੈ ਤੇ ਮੇਰੇ ਖੇਤ ਸੁੱਕੇ ਹਨ।
ਸਾਢੇ ਤਿੰਨ ਸੌ।
ਕਿੰਨੇ ਮਹੀਨੇ ਕਿੰਨੇ ਹਫ਼ਤੇ ਜਾਂ ਮਹੀਨੇ ਹੋ ਗਏ ਆ, ਉੱਥੇ ਮੀਂਹ ਨਹੀਂ ਪਿਆ।
ਗੁਰੂ ਜੀ ਨੇ ਜਦੋਂ ਤਲਵੰਡੀ ਵੱਲ ਪਾਣੀ ਦੇਣ ਦੀ ਗੱਲ ਕਹੀ ਤਾਂ ਲੋਕਾਂ ਨੇ ਕੀ ਕਿਹਾ? ਜਦੋਂ ਗੁਰੂ ਜੀ ਨੇ ਕਿਹਾ ਮੈਂ ਤਲਵੰਡੀ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ, ਤਾਂ ਫਿਰ ਲੋਕਾਂ ਨੇ ਕੀ ਕਿਹਾ? ਗੋਂਦੀਪ।
ਲੋਕਾਂ ਨੇ ਕਿਹਾ ਕਿ ਤੁਹਾਡਾ ਪਾਣੀ ਇੰਨੀ ਦੂਰ ਕਿਵੇਂ ਪਹੁੰਚ ਸਕਦਾ ਹੈ?
ਸ਼ਾਬਾਸ਼। ਗੁਰੂ ਜੀ ਨੇ ਚੜ੍ਹਦੇ ਪਾਸੇ ਪਾਣੀ ਸੁੱਟਣ ਵਾਲੇ ਫਿਰ ਲੋਕਾਂ ਨੂੰ ਕੀ ਕਿਹਾ, ਸਮਝਾਇਆ? ਹੁਣ ਗੁਰੂ ਜੀ ਨੇ ਲੋਕਾਂ ਨੇ ਗੁਰੂ ਨੂੰ ਕਹਿ ਦਿੱਤਾ ਵੀ ਤੁਹਾਡਾ ਪਾਣੀ ਇੰਨੀ ਦੂਰ ਕਿਵੇਂ ਪਹੁੰਚ ਸਕਦਾ, ਤਾਂ ਫਿਰ ਗੁਰੂ ਨੇ ਲੋਕਾਂ ਨੂੰ ਕੀ ਕਿਹਾ ਅੱਗੋਂ? ਹਾਂਜੀ, ਜਿਹਨੂੰ ਆਉਂਦਾ ਹੱਥ ਖੜੇ ਕਰੋ। ਸ੍ਰਿਸ਼ਟੀ।
ਜੇ ਮੇਰਾ ਪਾਣੀ ਮੇਰੇ ਤਲਵ ਮੇਰੇ ਖੇਤਾਂ ਵੱਲ ਸਾਢੇ ਤਿੰਨ ਸੌ ਉੱਥੇ ਨਹੀਂ ਜਾ ਸਕਦਾ, ਫਿਰ ਤੁਹਾਡਾ ਤੁਹਾਡਾ ਪਾਣੀ ਸੁੱਟਿਆ ਤੁਹਾਡੇ ਵੱਡੇ ਵਡੇਰਿਆਂ ਤੱਕ ਕਿਵੇਂ ਜਾਊਗਾ?
ਸ਼ਾਬਾਸ਼। ਜੇ ਸਾਢੇ ਤਿੰਨ ਸੌ ਮੀਲ ਪਾਣੀ ਮੇਰੇ ਖੇਤ ਤੱਕ ਨਹੀਂ ਪਹੁੰਚ ਸਕਦਾ ਤੇ ਤੁਹਾਡਾ ਇੰਨੀ ਦੂਰ, ਮਤਲਬ ਤੁਹਾਡੇ ਵੱਡੇ ਵਡੇਰਿਆਂ ਤੱਕ ਪਾਣੀ ਕਿੱਦਾਂ ਪਹੁੰਚ ਸਕਦਾ ਹੈ? ਹਰਿਦੁਆਰ ਵਾਲੀ ਸਾਖੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਇਹ ਸਾਖੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ, ਪਾਣੀ ਵਾਲੀ ਸਾਖੀ ਤੋਂ? ਹਾਂਜੀ ਗੋਂਦੀਪ ਕੌਰ।
ਸਾਨੂੰ ਸਾਡੇ ਵੱਡੇ ਵਡੇਰਿਆਂ ਦੀ ਜਿਉਂਦੇ ਜੀ ਸੇਵਾ ਕਰਨੀ ਚਾਹੀਦੀ ਹੈ ਤੇ ਸੂਰਜ ਕੋਈ ਦੇਵਤਾ ਨਹੀਂ, ਇਸ ਲਈ ਉਸਨੂੰ ਪਾਣੀ ਨਹੀਂ ਚੜਾਉਣਾ।
ਹਾਂ, ਤੇ ਸਾਨੂੰ ਕਿਸ ਹਮੇਸ਼ਾ ਕਿਸ ਨੂੰ ਯਾਦ ਕਰਨਾ ਚਾਹੀਦਾ ਹੈ? ਹੂੰ ਹਾਂਜੀ, ਅੱਗੇ ਵੈਸ਼ਨੋ ਸਾਹਿਬ ਦਾ ਡੇਰਾ ਕਿਸ ਸਥਾਨ ਤੇ ਸੀ?
ਸ੍ਰਿਸ਼ਟੀ। ਗੰਗਾ ਨਦੀ ਦੇ ਕੰਢੇ, ਸ਼ਾਬਾਸ਼। ਵੈਸ਼ਨੋ ਸਾਧ ਭੋਜਨ ਪਕਾਉਣ ਤੋਂ ਪਹਿਲਾਂ ਕੀ ਕਰਦਾ ਸੀ? ਭੋਜਨ ਪਕਾਉਣ ਤੋਂ ਪਹਿਲਾਂ ਵੈਸ਼ਨੋ ਸਾਧ ਕੀ ਕਰਦਾ ਸੀ? ਸੰਦੀਪ।
ਆਪਣੇ ਚੌਂਕੇ ਨੂੰ ਪਹਿਲਾਂ ਗੋਹੇ ਨਾਲ ਪੋਚਾ ਲਾਉਂਦਾ ਸੀਗਾ, ਫਿਰ ਲੱਕੜਾਂ ਨੂੰ ਢੋਂਦਾ ਸੀਗਾ ਅਤੇ ਚੌਂਕੇ ਦੇ ਆਲੇ ਦੁਆਲੇ ਇੱਕ ਲਕੀਰ ਖਿੱਚ ਦਿੰਦਾ ਸੀ ਤਾਂ ਜੋ ਰਾਖਸ਼ ਅੰਨ ਨਾ ਅੰਨ ਦਾ ਰਸ ਨਾ ਲੈ ਜਾਣ।
ਸ਼ਾਬਾਸ਼। ਵੈਸ਼ਨੋ ਸਾਧ ਕੋਲ ਅੱਗ ਲੈਣ ਵਾਸਤੇ ਗੁਰੂ ਨਾਨਕ ਸਾਹਿਬ ਜੀ ਨੇ ਕਿਸ ਨੂੰ ਭੇਜਿਆ? ਜਪਲੀਨ ਕੌਰ, ਉਹ ਘੁਮਾਓ।
ਭਾਈ ਮਰਦਾਨਾ। ਭਾਈ ਮਰਦਾਨਾ।
ਕਿਸ ਨੂੰ ਭੇਜਿਆ?
ਭਾਈ ਮਰਦਾਨਾ।
ਸ਼ਾਬਾਸ਼। ਤੇ ਵੈਸ਼ਨੋ ਸਾਧ ਕੀ ਲੈ ਕੇ ਦੌੜਿਆ? ਜਸ਼ਨ। ਅੱਗ ਦੀ ਚੁਆਤੀ, ਠੀਕ ਹੈ। ਅੱਗ ਦੀ ਚੁਆਤੀ ਕਿਸ ਮਗਰ ਲੈ ਕੇ ਦੌੜਿਆ? ਅਹ ਅੰਗਦ।
ਭਾਈ ਮਰਦਾਨਾ।
ਹਾਂ, ਭਾਈ ਮਰਦਾਨਾ ਜੀ ਮਗਰ। ਵੈਸ਼ਨੋ ਸਾਧ ਭਾਈ ਮਰਦਾਨੇ ਮਗਰ ਅੱਗ ਦੀ ਚੁਆਤੀ ਲੈ ਕੇ ਕਿਉਂ ਦੌੜਿਆ? ਵੈਸ਼ਨੋ ਸਾਧ ਭਾਈ ਮਰਦਾਨਾ ਜੀ ਦੇ ਮਗਰ ਅੱਗ ਦੀ ਚੁਆਤੀ ਲੈ ਕੇ ਕਿਉਂ ਦੌੜਿਆ? ਗੋਂਦੀਪ।
ਕਿਉਂਕਿ ਉਹਨਾਂ ਨੂੰ ਲੱਗ ਵੈਸ਼ਨੋ ਸਾਧ ਨੂੰ ਲੱਗਿਆ ਕਿ ਇਹ ਨੀਚ ਜਾਤ ਦੇ ਹਨ ਤੇ ਇਹਨਾਂ ਨੇ ਮੇਰੇ ਚੌਂਕੇ ਨੂੰ ਭੇਟ ਕਰ ਦਿੱਤਾ ਹੈ।
ਹਾਂ, ਚੌਂਕੇ ਨੂੰ ਭੇਟ ਦਿੱਤਾ, ਠੀਕ ਹੈ ਜੀ। ਗੁਰੂ ਜੀ ਨੇ ਕਿਸ ਨੂੰ ਨਫ਼ਰਤ ਕਰਨ ਲਈ ਕਿਹਾ ਤੇ ਕਿਸ ਨੂੰ ਨਹੀਂ? ਗੁਰੂ ਜੀ ਨੇ ਕੀ ਕਿਹਾ ਵੀ ਅਸੀਂ ਕਿਸ ਤੋਂ ਨਫ਼ਰਤ ਕਰਨੀ ਤੇ ਕਿਸ ਤੋਂ ਨਹੀਂ ਕਰਨੀ? ਸ੍ਰਿਸ਼ਟੀ।
ਗੁਰੂ ਜੀ ਨੇ ਕਿਹਾ ਕਿ ਸਾਨੂੰ ਭੈੜੇ ਕੰਮਾਂ ਤੋਂ ਨਫ਼ਰਤ ਕਰਨੀ ਚਾਹੀਦੀ ਤੇ ਕਿਸੇ ਇਨਸਾਨ ਤੋਂ ਨਹੀਂ ਕਰਨੀ।
ਸ਼ਾਬਾਸ਼। ਹਾਂਜੀ। ਕਲਯੁਗ ਨਾਮੀ ਪੰਡਤ ਕਿੱਥੋਂ ਦਾ ਰਹਿਣ ਵਾਲਾ ਸੀ? ਕਲਯੁਗੀ ਨਾਮੀ ਕਲਯੁਗ ਨਾਮੀ ਪੰਡਤ ਕਿੱਥੋਂ ਦਾ ਰਹਿਣ ਵਾਲਾ ਸੀ? ਸ੍ਰਿਸ਼ਟੀ।
ਜਗਨਨਾਥ ਪੁਰੀ।
ਹਾਂਜੀ, ਸ਼ਾਬਾਸ਼, ਜਗਨਨਾਥਪੁਰੀ। ਹਾਂਜੀ। ਸੱਚਾ ਜਨੇਊ ਹਿੰਦੂਆਂ ਵਿੱਚ ਇੱਕ ਰਿਵਾਜ ਸੀ, ਕਿੰਨੇ ਸਾਲ ਦੀ ਉਮਰ ਵਿੱਚ ਲਗਭਗ ਜਨੇਊ ਪਾਇਆ ਜਾਂਦਾ ਸੀ? ਨੀਲਮ।
ਹਿੰਦੂਆਂ ਵਿੱਚ ਰਿਵਾਜ ਸੀ, ਜਦ ਮੁੰਡਾ ਦਸ ਜਾਂ ਬਾਰਾਂ ਸਾਲ ਦਾ ਹੋ ਜਾਵੇ, ਉਸ ਨੂੰ ਜਨੇਊ ਪਾਇਆ ਜਾਂਦਾ ਸੀ।
ਹਾਂ, ਸ਼ਾਬਾਸ਼, ਠੀਕ ਹੈ। ਇਹ ਜਨੇਊ ਕਿਸ ਦਾ ਬਣਿਆ ਹੁੰਦਾ ਸੀ? ਗੋਂਦੀਪ।
ਧਾਗੇ ਨੂੰ ਵੱਟ ਦੇ ਕੇ ਬਣਾਇਆ ਜਾਂਦਾ।
ਹਾਂ, ਸੂਤਰ ਦੇ ਧਾਗੇ ਨੂੰ ਵੱਟ ਦੇ ਕੇ, ਸ਼ਾਬਾਸ਼। ਜਨੇਊ ਪਾਉਣ ਲਈ ਰਸਮ ਰਿਵਾਜ ਕੌਣ ਕਰਵਾਉਂਦਾ ਸੀ ਅੱਗੇ ਹੋ ਕੇ? ਹਾਂਜੀ।
ਪੰਡਤ।
ਪੰਡਤ, ਸ਼ਾਬਾਸ਼।
ਤੇ ਗੁਰੂ ਨਾਨਕ ਸਾਹਿਬ ਜੀ ਨੂੰ ਜਦੋਂ ਪੰਡਤ ਜਨੇਊ ਪਾਉਣ ਲੱਗਿਆ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਅੱਗੋਂ ਕੀ ਸਵਾਲ ਜਵਾਬ ਕੀਤੇ? ਹਾਂਜੀ, ਗੁਰਨੀਤ ਕੌਰ।
ਇਹ ਕੀ ਹੈ?
ਅੱਛਾ, ਹਾਂਜੀ, ਅੱਗੇ। ਇਹ ਕੀ ਹੈ? ਹਾਂਜੀ।
ਇਹ ਮੇਰੀ ਭੈਣ ਨੂੰ ਪਾਇਆ ਗਿਆ ਸੀ, ਉਹ ਤਾਂ ਮੇਰੇ ਤੋਂ ਵੱਡੇ ਹਨ।
ਹੂੰ ਹੂੰ
ਪੰਡਤ ਨੇ ਕਿਹਾ ਸੀ, ਨਹੀਂ, ਇਹ ਤੁਹਾਡੀ ਭੈਣ ਨੂੰ ਨਹੀਂ ਪਾਇਆ ਗਿਆ, ਇਹ ਸਿਰਫ ਮਰਦਾਂ ਨੂੰ ਪਾਇਆ ਜਾਂਦਾ ਹੈ, ਔਰਤਾਂ ਨੂੰ ਨਹੀਂ।
ਹਾਂ
ਅਹ ਗੁਰੂ ਜੀ ਨੇ ਕਿਹਾ ਸੀਗਾ ਕਿ ਜ- ਜੇ ਮੇਰੀ ਭੈਣ, ਮੇਰੇ ਬੇਬੇ ਨਾਨਕੀ ਜੀ ਤਾਂ ਮੇਰੇ ਨਾਲੋਂ ਵੱਡੇ ਹਨ, ਉਹਨਾਂ ਨੂੰ ਕਿਉਂ ਨਹੀਂ ਪਾਇਆ ਗਿਆ? ਇਹ ਤਾਂ ਮਤਲਬ ਕਿ ਅਹ, ਭੈਣ ਭਰਾ ਦੇ ਰਿਸ਼ਤੇ ਵਿੱਚ ਭੇਦਭਾਵ ਕਰਦਾ ਹੈ, ਇਹ ਮੈਂ ਨਹੀਂ ਪਾਉਣਾ।
ਪੈ ਹੂੰ ਹੂੰ ਠੀਕ ਹੈ। ਇੱਕ ਹੋਰ ਵੀ ਗੁਰੂ ਸਾਹਿਬ ਜੀ ਨੇ ਕੁਛ ਕਿਹਾ ਸੀ। ਇੱਕ ਤਾਂ ਕਿਹਾ ਸੀ ਭੈਣ ਨੂੰ ਕਿਉਂ ਨਹੀਂ ਪਾਇਆ ਗਿਆ, ਇੱਕ ਹੋਰ ਵੀ ਕਿਹਾ ਸੀ। ਹਾਂ ਜਸ਼ਨ। ਨਹੀਂ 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 ਹੋਰ ਕਿਹਨੂੰ ਨਹੀਂ ਪਾਇਆ ਗਿਆ ਜਾਂਦਾ? ਇੱਕ ਤਾਂ ਇਸਤਰੀ ਨੂੰ ਨਹੀਂ ਪਾਇਆ ਜਾਂਦਾ, ਹੋਰ ਕਿਹਨੂੰ ਨਹੀਂ ਪਾਇਆ ਜਾਂਦਾ? ਪੰਡਤ ਨੇ ਕਿਹਾ ਸੀ।
ਜੀ।
ਅਰਸ਼। ਹਾਂ, ਨੀਵੀਂ ਜਾਤ ਵਾਲਿਆਂ ਨੂੰ ਨਹੀਂ ਪਾਇਆ ਜਾਂਦਾ, ਠੀਕ ਹੈ। ਜਦੋਂ ਉਹਨੇ ਕਿਹਾ ਸੀ ਨੀਵੀਂ ਜਾਤ ਵਾਲਿਆਂ ਨੂੰ ਨਹੀਂ ਪਾਇਆ ਜਾਂਦਾ ਤਾਂ ਇਸਤਰੀ ਨੂੰ ਨਹੀਂ ਪਾਇਆ ਜਾਂਦਾ, ਫਿਰ ਗੁਰੂ ਨਾਨਕ ਸਾਹਿਬ ਜੀ ਨੇ ਕੀ ਕਿਹਾ ਸੀ? ਜਦੋਂ ਉਹਨਾਂ ਨੇ ਕਿਹਾ ਸੀ ਵੀ ਇਹ ਇਸਤਰੀ ਨੂੰ ਵੀ ਨਹੀਂ ਪਾਇਆ ਜਾਂਦਾ ਤਾਂ ਨੀਵੀਂ ਜਾਤ ਨੂੰ ਵੀ ਨਹੀਂ ਪਾਇਆ ਜਾਂਦਾ, ਤੇ ਪਰ ਤੁਹਾਨੂੰ ਪਾਇਆ ਜਾਊਗਾ, ਤੇ ਗੁਰੂ ਨਾਨਕ ਸਾਹਿਬ ਜੀ ਨੇ ਕੀ ਕਿਹਾ ਸੀ? ਹਾਂਜੀ, ਦੁਬਾਰਾ ਕੁਐਸਚਨ ਬੋਲਦਾ ਹੈ। ਜਦੋਂ ਗੁਰ ਜਦੋਂ ਪੰਡਤ ਨੇ ਕਿਹਾ ਇਹ ਜਨੇਊ ਇਸਤਰੀ ਨੂੰ ਵੀ ਨਹੀਂ ਪਾਇਆ ਜਾਂਦਾ ਤੇ ਨੀਚ ਜਾਤ ਵਾਲਿਆਂ ਨੂੰ ਵੀ ਨਹੀਂ ਪਾਇਆ ਜਾਂਦਾ, ਤਾਂ ਫਿਰ ਗੁਰੂ ਨਾਨਕ ਸਾਹਿਬ ਜੀ ਨੇ ਕੀ ਕਿਹਾ ਸੀ? ਸੰਦੀਪ।
ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸੀਗਾ ਕਿ ਇਹ ਜਨੇਊ ਨਾ ਇਸਤਰੀ ਨੂੰ ਪਾਇਆ ਜਾਂਦਾ, ਨਾ ਨੀਵੀਂ ਜਾਤ ਵਾਲਿਆਂ ਨੂੰ ਪਾਇਆ ਜਾਂਦਾ, ਤਾਂ ਮੈਂ ਜਨੇਊ ਕਿਵੇਂ ਪਾ ਸਕਦਾ?
ਹਾਂ, ਇਹ ਜਨੇਊ ਤਾਂ ਫਿਰ ਸਾਡੇ 'ਚ ਫਰਕ ਪਾਉਂਦਾ, ਮੈਂ ਇਹਨੂੰ ਕਿੱਦਾਂ ਪਾ ਸਕਦਾ? ਫਿਰ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸੀ, ਫਿਰ ਗੁਰੂ ਨਾਨਕ ਸਾਹਿਬ ਜੀ ਨੇ ਇਹ ਵੀ ਕਿਹਾ ਸੀ ਵੀ ਇੱਕ ਜਨੇਊ ਮੈਂ ਪਾ ਸਕਦਾ ਆ, ਤੁਸੀਂ ਜਨੇਊ ਪਾਉਣਾ ਨਾ ਮੈਂ ਪਾ ਸਕਦਾ, ਪਰ ਮੈਂ ਦੱਸੂਗਾ ਕਿਹੜਾ ਪਾਉਣਾ। ਮਤਲਬ ਉਹ ਹੁਣ ਤੁਹਾਨੂੰ ਮੈਂ ਦੱਸੂਗਾ, ਜਿਹੜਾ ਤੁਸੀਂ ਪਾ ਰਹੇ ਹੋ ਇਹ ਤਾਂ ਫਰਕ ਕਰਦਾ ਹੈ। ਹੁਣ ਤੁਹਾਨੂੰ ਮੈਂ ਜਨੇਊ ਦੱਸੂਗਾ, ਉਹਦੇ ਬਾਰੇ ਕਿਹਨੂੰ ਪਤਾ ਹੈ ਵੀ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸੀਗਾ ਵੀ ਮੈਂ ਤੁਹਾਨੂੰ ਦੱਸੂਗਾ ਕਿਹੜਾ ਜਨੇਊ ਪਾਉਣਾ। ਕਿਹੜਾ ਜਨੇਊ ਸੀ ਉਹ ਭਲਾ?
ਹਾਂਜੀ, ਜਸਕਰਨ ਸਿੰਘ, ਉੱਚੀ ਬੋਲਣਾ ਥੋੜਾ।
ਜਿਹੜਾ ਕਦੀ ਟੁੱਟੇਗਾ ਨਹੀਂ, ਜਿਹੜਾ ਕਦੀ ਮੈਲਾ ਨਹੀਂ ਹੋਵੇਗਾ ਤੇ ਜਿਹੜਾ ਆਪਣੇ ਮਰਨ ਤੋਂ ਬਾਅਦ ਵੀ ਆਪਣੇ ਸਰੀਰ ਨਾਲ ਹੀ ਹੋਵੇਗਾ।
ਹੂੰ, ਜਿਹੜਾ ਮਰਨ ਤੋਂ ਬਾਅਦ ਵੀ ਸਾਥ ਦੇਗਾ। ਹਾਂਜੀ, ਸ਼ਾਬਾਸ਼। ਉਹ ਫਿਰ ਜਨੇਊ ਕਿਹੜਾ ਜਨੇਊ ਹੈ? ਜਿਹੜਾ ਜਨੇਊ ਟੁੱਟੇਗਾ ਨਹੀਂ, ਜਿਹੜਾ ਜਨੇਊ ਮਰਨ ਤੋਂ ਬਾਅਦ ਵੀ ਨਹੀਂ ਖਤਮ ਹੋਏਗਾ, ਜਿਹੜਾ ਜਨੇਊ ਜਨੇਊ ਮੈਲਾ ਨਹੀਂ ਹੋਏਗਾ, ਉਹ ਜਨੇਊ ਕਿਹੜਾ ਆ? ਸ਼ਿਵ ਦੇਵੀ।
ਉਹ ਆਤਮਿਕ ਜਨੇਊ ਹੈ।
ਹਾਂ, ਆਤਮਿਕ ਜਨੇਊ। ਹੁਣ ਹੱਥ ਖੜੇ ਕਰੋ, ਆਤਮਿਕ ਜਨੇਊ ਕੀ ਹੁੰਦਾ ਹੈ? ਆਤਮਿਕ ਜਨੇਊ, ਆਤਮਿਕ ਤੋਂ ਭਾਵ ਆਤਮਿਕ ਜਨੇਊ ਕੀ ਹੁੰਦਾ ਹੈ? ਹਾਂਜੀ, ਅਹ ਸ਼ਿਵ ਦੇਵੀ।
ਆਤਮਿਕ ਜਨੇਊ ਉਹ ਜਨੇਊ ਹੁੰਦਾ ਹੈ ਜੋ ਅਸੀਂ ਆਪਣੀ ਆਤਮਾ ਵਿੱਚ ਧਾਰਨ ਕਰ ਲੈਂਦੇ ਹਾਂ ਕਿ ਇਹ ਕੰਮ ਨਹੀਂ ਕਰਨਾ ਜਾਂ ਉਹ ਕੰਮ ਕਰਨਾ।
ਹਾਂ, ਜਿਹੜਾ ਮਤਲਬ ਸਾਡਾ ਮਨ ਮੰਨ ਗਿਆ, ਅੰਦਰ ਮੰਨ ਗਿਆ, ਠੀਕ ਹੈ। ਹਾਂਜੀ, ਉਹਦੇ ਬਾਰੇ ਕੁਝ ਪੰਕਤੀਆਂ ਵੀ ਸੀਗੀਆਂ, ਕਿਸੇ ਨੂੰ ਯਾਦ ਹੋਏ ਤਾਂ।
ਦਇਆ ਕਪਾਹ ਸੰਤੋਖ ਸੂਤ ਗੰਢੀ ਸਤਵਟ ਇਹ ਜਨੇਊ ਜੀ ਕਾ ਹਰੀ ਨਾ ਭਾਂਡੇ
ਜਤ ਹਈ ਹਈ ਤਾਂ ਭਾਂਡੇ ਘੱਤ ਟੁੱਟੈ ਨਾ ਇਹ ਟੁੱਟੈ, ਨਾ ਮਲ ਲੱਗੈ, ਜਲੈ ਨਾ ਜਾਏ।
ਨਾਏ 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 ਨਾ ਜਾਏ।
ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਇੱਕ ਵਾਰ ਸਾਰੇ ਇਹਨਾਂ ਪੰਕਤੀਆਂ ਨੂੰ ਪੜੋ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ ਨਾ ਇਹ ਟੁੱਟੈ, ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ। ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ, ਚੱਲੇ ਪਾਏ। ਹਾਂਜੀ, ਇਹਦੇ ਮੁਤਾਬਕ ਹੁਣ ਅਰਥ ਕੀ ਨੇ? ਹੱਥ ਖੜੇ ਕਰੋ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਾਟੇ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ ਨਾ ਇਹ ਟੁੱਟੈ, ਨਾ ਮਲ ਲੱਗੇ, ਨਾ ਇਹ ਜਲੇ ਨਾ ਜਾਏ। ਇਹਦਾ ਮਤਲਬ ਭਲਾ ਕੀ ਹੈ?
ਹਾਂਜੀ ਸ਼ਿਵਦੇਵੀ।
ਇਹਦਾ ਮਤਲਬ ਇਹ ਹੈ ਕਿ ਜਿਹੜਾ ਜਨੇਊ ਮੈਂ ਪਾਉਣਾ ਹੈ, ਉਹ ਦਇਆ ਦਾ ਦਇਆ ਦਾ ਕਪਾਹ ਹੋਵੇ ਤੇ ਸਬਰ ਸੰਤੋਖ ਦਾ ਉਹਦਾ ਸੂਤ ਹੋਵੇ ਤੇ ਉਹ ਮਤਲਬ ਹਮੇਸ਼ਾ ਹੀ ਮੇਰੇ ਮਨ ਵਿੱਚ ਰਹੇ।
ਹੂੰ, ਸੱਚੇ ਤੇ ਸੁੱਚੇ ਆਚਰਣ ਦੀਆਂ ਗੰਢਾਂ ਹੋਣ ਤੇ ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਤੂੰ ਵਿੱਚ ਦੱਸ ਵੀ ਦਿੱਤਾ ਆ। ਜੀ ਦਾ ਮਤਲਬ ਹੁੰਦਾ ਮਨ, ਅੰਦਰ। ਇਹ ਜਨੇਊ ਜੀ ਕਾ ਹਈ ਤੋਂ ਭਾਵ ਹੈ,
ਮਤਲਬ ਉਹ ਸਾਡੇ ਮਨ ਵਿੱਚ ਹਮੇਸ਼ਾ ਰਹੇ।
ਕਹਿਣ ਤੋਂ ਭਾਵ ਆ ਕਿ ਜੇ ਇਹ ਜਨੇਊ ਹੈਗਾ ਤਾਂ ਮੈਨੂੰ ਪਾ ਦੇ। ਹਾਂਜੀ ਬਹਿ ਜਾ। ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ। ਇਹਦਾ ਮਤਲਬ ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ। ਗੁਰਨੀਤ।
ਨਾ ਇਹ ਮਤਲਬ ਕਿ ਇਹਨੂੰ ਮੈਲ ਲੱਗੇ, ਨਾ ਇਹ ਟੁੱਟੇ, ਨਾ ਇਹਨੂੰ ਮਤਲਬ ਕਿ ਇਹ ਜਲੇ।
ਹੂੰ, ਬਹਿ ਜਾ। ਉਹ ਕਹਿੰਦੇ ਜਿਹੜਾ ਮੈਂ ਕਹਿ ਰਿਹਾ ਨਾ ਅੰਦਰ ਵਾਲਾ ਜਨੇਊ, ਨਾ ਇਹ ਕਦੇ ਟੁੱਟੇਗਾ, ਨਾ ਇਹਨੂੰ ਕਦੇ ਮੈਲ ਲੱਗੇਗੀ, ਨਾ ਇਹ ਕਦੇ ਸੜੇਗਾ, ਨਾ ਇਹ ਕਦੇ ਖਤਮ ਹੋਏਗਾ। ਠੀਕ ਹੈ, ਉਹ ਧੰਨ ਨੇ ਜਿਹੜੇ ਜਨੇਊ ਪਾਉਂਦੇ ਆ, ਕਿਉਂਕਿ ਇਹ ਜਨੇਊ ਹਮੇਸ਼ਾ ਉਹਨਾਂ ਦੇ ਕੋਲ ਹੀ ਰਹਿੰਦਾ ਹੈ। ਇਹ ਗੱਲ ਵੇਖ ਕੇ ਸਾਰਿਆਂ ਨੇ ਉੱਥੋਂ ਹੋਰ ਸਿੱਖਿਆ ਧਾਰਨ ਕੀਤੀ। ਹਾਂਜੀ, ਇਸ ਸਾਖੀ ਚੋਂ ਸਾਨੂੰ ਸਿੱਖਿਆ ਕੀ ਮਿਲਦੀ ਹੈ ਜਨੇਊ ਵਾਲੀ ਚੋਂ? ਦੋ ਤਿੰਨ ਪ੍ਰਕਾਰ ਦੀ ਸਿੱਖਿਆ ਮਿਲਦੀ ਸਾਨੂੰ। ਜਪਜੀ।
ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕੋਈ ਮੈਲਾ ਜਨੇਊ ਨਹੀਂ ਪਾਉਣਾ ਚਾਹੀਦਾ।
ਅੱਛਾ ਜੀ, ਸਾਫ਼ ਪਾਉਣਾ ਚਾਹੀਦਾ ਹੈ, ਮਤਲਬ ਜਿਹੜਾ ਜਨੇਊ ਧੋਤਾ ਹੋਵੇ ਸਾਨੂੰ ਉਹ ਪਾਉਣਾ ਚਾਹੀਦਾ ਹੈ। ਹਾਂਜੀ ਸੁਖਮਨ।
ਸਾਨੂੰ ਇਸ ਵਿੱਚੋਂ ਇਹ ਸਿੱਖਿਆ ਮਿਲਦੀ ਹੈ ਕਿ ਕਿਸੇ ਦੇ ਵਿੱਚ ਜਾਤ ਪਾਤ ਦਾ, ਊਚ ਨੀਚ ਦਾ ਉਹ ਫਰਕ ਨਹੀਂ ਕਰਨਾ ਚਾਹੀਦਾ।
ਸ਼ਾਬਾਸ਼। ਹਾਂ, ਪਹਿਲਾ ਤਾਂ ਇਹ ਹੋ ਗਿਆ ਸਾਨੂੰ ਊਚ ਨੀਚ ਦਾ, ਜਾਤ ਪਾਤ ਦਾ। ਹਾਂਜੀ ਜਸ਼ਨ।
ਸਾਨੂੰ ਇਸਤਰੀ ਤੇ ਪੁਰਸ਼ ਵਿੱਚ ਫਰਕ ਨਹੀਂ ਰੱਖਣਾ ਚਾਹੀਦਾ।
ਹਾਂਜੀ ਸ਼ਾਬਾਸ਼। ਹਾਂਜੀ ਸੰਦੀਪ।
ਸਾਨੂੰ ਮਨ ਦੇ ਅੰਦਰ ਸੁੱਚਾ ਜਨੇਊ ਪਾਉਣਾ ਚਾਹੀਦਾ ਹੈ।
ਠੀਕ ਹੈ ਜੀ। ਹਾਂਜੀ ਸ਼ਿਵਦੇਵੀ।
ਸਾਨੂੰ ਦੁਨਿਆਵੀ ਜਨੇਊ ਨੂੰ ਛੱਡ ਕੇ ਆਤਮਿਕ ਜਨੇਊ ਪਾਉਣਾ ਚਾਹੀਦਾ।
ਹੂੰ, ਠੀਕ ਹੈ। ਹੋਰ? ਊਚ ਨੀਚ ਵਾਲੇ ਤੋਂ ਤਾਂ ਹੋਰ ਵੀ ਸਿੱਖਿਆ ਮਿਲਦੀਆਂ ਸਾਨੂੰ, ਜਾਤ ਪਾਤ ਵਾਲੇ ਚ ਹੋਰ ਵੀ ਸਿੱਖਿਆ ਮਿਲਦੀਆਂ। ਹਾਂਜੀ ਸੰਦੀਪ।
ਇਹ ਜਨੇਊ ਪਾਉਣ ਨਾਲ ਕੋਈ ਧਰਮ ਉੱਚਾ ਜਾਂ ਕੋਈ ਧਰਮ ਨੀਵਾਂ ਨਹੀਂ ਹੋ ਜਾਂਦਾ।
ਹਾਂਜੀ ਜਸਕਰਨ।
ਸਾਨੂੰ ਕਿਹਾ ਜਨੇਊ ਨਹੀਂ ਪਾਉਣਾ ਚਾਹੀਦਾ ਜਿਹੜਾ ਲੜਕਾ ਲੜਕੀ ਦੇ ਕਰੇ।
ਠੀਕ ਹੈ। ਹੋਰ?
ਮੇਰੇ ਵੱਲ ਘੁਮਾਓ ਜੀ। ਇਹ ਸਾਖੀ ਤੋਂ ਸਿੱਖਿਆ ਮਿਲਦੀ ਹੈ ਕਿ ਕੋਈ ਵੀ ਬੰਦਾ ਉੱਚਾ ਜਾਂ ਨੀਵਾਂ, ਜੋ ਤੁਸੀਂ ਨਹੀਂ ਦੱਸਿਆ, ਉੱਚਾ ਜਾਂ ਨੀਵਾਂ, ਤੇ ਸਿੱਖ ਕਿਸੇ ਵੀ ਜਾਤ ਪਾਤ ਨੂੰ, ਹਾਂ, ਉੱਚਾ ਉਹ ਹੈ ਜਿਹੜਾ ਉੱਚੇ, ਹਾਂ, ਨੀਵਾਂ ਉਹ ਹੈ ਜਿਹੜਾ ਭੈੜੇ ਧਾਗੇ ਦਾ ਬਣਿਆ ਜਨੇਊ ਪਾਉਣ ਨਾਲ ਕਦੇ ਵੀ ਮਨੁੱਖ ਧਰਮੀ। ਇਸ ਤਰ੍ਹਾਂ ਗੁਰੂ ਜੀ ਨੇ ਸਪਸ਼ਟ ਕੀਤਾ ਕਿ ਗੁਰਸਿੱਖ ਨੇ ਬ੍ਰਾਹਮਣ ਦੇ ਇਸ ਭਰਮ ਜਾਲ ਦੇ ਵਿੱਚ ਨਹੀਂ ਫਸਣਾ, ਉਹਨੇ ਆਪਣਾ ਸੋਹਣਾ ਜੀਵਨ ਬਤੀਤ ਕਰਨਾ ਹੈ। ਠੀਕ ਹੈ ਜੀ। ਹਾਂ, ਹੁਣ ਆਪਾਂ ਇੱਥੇ ਹੀ ਫਤਿਹ ਨਾਲ ਸਾਂਝ ਪਾਉਣੇ ਆ। ਅਗਲੇ ਇਤਿਹਾਸ ਦੇ ਕੁਐਸਚਨ ਸਵਾਲ ਜਵਾਬ ਆਪਾਂ ਕੱਲ ਨੂੰ ਕਰਾਂਗੇ। ਕੱਲ ਆਪਾਂ ਸਾਰਾ ਕੰਪਲੀਟ ਕਰਾਂਗੇ। ਤੇ ਇੱਕ ਵਿਦਿਆਰਥੀ ਲਾਈਵ ਬੰਦ ਕਰੋ। ਹਾਂਜੀ, ਇੱਥੇ ਹੀ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।